ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ, ਕਿਉ ਮੇਲਾ ਹੋਈ। ਜਨਮ ਮਰਨ ਕਾ ਦੁਖ ਘਣੋ, ਨਿਤ ਸਹਸਾ ਦੋਈ। ਬਿਨ ਨਾਵੈ ਕਿਆ ਜੀਵਣਾ, ਫਿਟ ਧ੍ਰਿਗ ਚਤੁਰਾਈ। ਸਤਿਗੁਰ ਸਾਧ ਨਾ ਸੇਵਿਆ, ਹਰ ਭਗਤ ਨਾ ਭਾਈ। ਰਹਾਉ। ਆਵਣ ਜਾਵਣ ਤੋਂ ਰਹੇ, ਪਾਈਐ ਗੁਰ ਪੂਰਾ। RAM ਨਾਮ ਧਨ ਰਾਸ ਦੇ, ਬਿਨਸੈ ਭ੍ਰਮ ਕੂਰਾ। ਸੰਤ ਜਨਾ ਕੋ ਮਿਲ ਰਹੈ, ਧੰਨ ਧੰਨ ਜਸ ਗਾਏ। ਆਦ ਪੁਰਖ ਅਪਰੰਪਰਾ, ਗੁਰਮੁਖ ਹਰ ਪਾਏ। ਨਟੂਐ ਸਾਂਗ ਬਣਾਇਆ, ਬਾਜੀ ਸੰਸਾਰਾ। ਖਿਨ ਪਲ ਬਾਜੀ ਦੇਖੀਐ, ਉਜਰਤ ਨਹੀਂ ਬਾਰਾ। ਹਉਮੈ ਚੌਪੜ ਖੇਲਣਾ, ਝੂਠੇ ਅਹੰਕਾਰਾ। ਸਭ ਜਗ ਹਾਰੈ ਸੋ ਜਿਣੈ, ਗੁਰ ਸ਼ਬਦ ਵਿਚਾਰਾ। ਜੋ ਅੰਧੁਲੈ ਹੱਥ ਟੋਹੜੀ, ਹਰਿ ਨਾਮ ਹਮਾਰੇ। RAM ਨਾਮ ਹਰ ਟੇਕ ਹੈ, ਨਿਸ ਦੋਤ ਸਵਾਰੇ। ਜਿਉ ਤੂੰ ਰਾਖਹਿ ਤਿਉ ਰਹਾ, ਹਰ ਨਾਮ ਆਧਾਰਾ। ਅੰਤ ਸਖਾਈ ਪਾਇਆ, ਜਨ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ, ਜਪ ਨਾਮ ਮੁਰਾਰੇ। ਨਾਨਕ ਨਾਮ ਨ ਵੀਸਰੈ, ਪੂਰਾ ਗੁਰ ਤਾਰੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ, ਕਿਉ ਮੇਲਾ ਹੋਈ। ਜਨਮ ਮਰਨ ਕਾ ਦੁਖ ਘਣੋ, ਨਿਤ ਸਹਸਾ ਦੋਈ। ਬਿਨ ਨਾਵੈ ਕਿਆ ਜੀਵਣਾ, ਫਿਟ ਧ੍ਰਿਗ ਚਤੁਰਾਈ। ਸਤਿਗੁਰ ਸਾਧ ਨਾ ਸੇਵਿਆ, ਹਰ ਭਗਤ ਨਾ ਭਾਈ। ਰਹਾਉ। ਆਵਣ ਜਾਵਣ ਤੋਂ ਰਹੇ, ਪਾਈਐ ਗੁਰ ਪੂਰਾ। RAM ਨਾਮ ਧਨ ਰਾਸ ਦੇ, ਬਿਨਸੈ ਭ੍ਰਮ ਕੂਰਾ। ਸੰਤ ਜਨਾ ਕੋ ਮਿਲ ਰਹੈ, ਧੰਨ ਧੰਨ ਜਸ ਗਾਏ। ਆਦ ਪੁਰਖ ਅਪਰੰਪਰਾ, ਗੁਰਮੁਖ ਹਰ ਪਾਏ। ਨਟੂਐ ਸਾਂਗ ਬਣਾਇਆ, ਬਾਜੀ ਸੰਸਾਰਾ। ਖਿਨ ਪਲ ਬਾਜੀ ਦੇਖੀਐ, ਉਜਰਤ ਨਹੀਂ ਬਾਰਾ। ਹਉਮੈ ਚੌਪੜ ਖੇਲਣਾ, ਝੂਠੇ ਅਹੰਕਾਰਾ। ਸਭ ਜਗ ਹਾਰੈ ਸੋ ਜਿਣੈ, ਗੁਰ ਸ਼ਬਦ ਵਿਚਾਰਾ। ਜੋ ਅੰਧੁਲੈ ਹੱਥ ਟੋਹੜੀ, ਹਰਿ ਨਾਮ ਹਮਾਰੇ। RAM ਨਾਮ ਹਰ ਟੇਕ ਹੈ, ਨਿਸ ਦੋਤ ਸਵਾਰੇ। ਜਿਉ ਤੂੰ ਰਾਖਹਿ ਤਿਉ ਰਹਾ, ਹਰ ਨਾਮ ਆਧਾਰਾ। ਅੰਤ ਸਖਾਈ ਪਾਇਆ, ਜਨ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ, ਜਪ ਨਾਮ ਮੁਰਾਰੇ। ਨਾਨਕ ਨਾਮ ਨ ਵੀਸਰੈ, ਪੂਰਾ ਗੁਰ ਤਾਰੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। Satnam ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ, ਕਿਉ ਮੇਲਾ ਹੋਈ।
ਜਨਮ ਮਰਨ ਕਾ ਦੁਖ ਘਣੋ, ਨਿਤ ਸਹਸਾ ਦੋਈ। ਬਿਨ ਨਾਵੈ ਕਿਆ ਜੀਵਣਾ, ਫਿਟ ਧ੍ਰਿਗ ਚਤੁਰਾਈ। ਸਤਿਗੁਰ ਸਾਧ ਨਾ ਸੇਵਿਆ, ਹਰ ਭਗਤ ਨਾ ਭਾਈ। ਰਹਾਉ। ਆਵਣ ਜਾਵਣ ਤੋਂ ਰਹੇ, ਪਾਈਐ ਗੁਰ ਪੂਰਾ। RAM ਨਾਮ ਧਨ ਰਾਸ ਦੇ, ਬਿਨਸੈ ਭ੍ਰਮ ਕੂਰਾ। ਸੰਤ ਜਨਾ ਕੋ ਮਿਲ ਰਹੈ, ਧੰਨ ਧੰਨ ਜਸ ਗਾਏ। ਆਦ ਪੁਰਖ ਅਪਰੰਪਰਾ, ਗੁਰਮੁਖ ਹਰ ਪਾਏ। ਨਟੂਐ ਸਾਂਗ ਬਣਾਇਆ, ਬਾਜੀ ਸੰਸਾਰਾ। ਖਿਨ ਪਲ ਬਾਜੀ ਦੇਖੀਐ, ਉਜਰਤ ਨਹੀਂ ਬਾਰਾ। ਹਉਮੈ ਚੌਪੜ ਖੇਲਣਾ, ਝੂਠੇ ਅਹੰਕਾਰਾ। ਸਭ ਜਗ ਹਾਰੈ ਸੋ ਜਿਣੈ, ਗੁਰ ਸ਼ਬਦ ਵਿਚਾਰਾ। ਜੋ ਅੰਧੁਲੈ ਹੱਥ ਟੋਹੜੀ, ਹਰਿ ਨਾਮ ਹਮਾਰੇ। RAM ਨਾਮ ਹਰ ਟੇਕ ਹੈ, ਨਿਸ ਦੋਤ ਸਵਾਰੇ। ਜਿਉ ਤੂੰ ਰਾਖਹਿ ਤਿਉ ਰਹਾ, ਹਰ ਨਾਮ ਆਧਾਰਾ। ਅੰਤ ਸਖਾਈ ਪਾਇਆ, ਜਨ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ, ਜਪ ਨਾਮ ਮੁਰਾਰੇ। ਨਾਨਕ ਨਾਮ ਨ ਵੀਸਰੈ, ਪੂਰਾ ਗੁਰ ਤਾਰੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।